ਕੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੋਲਕਾਤਾ ਵਿੱਚ ਬਣਾਇਆ ਜਾ ਰਿਹਾ ਸੀ ਨਿਸ਼ਾਨਾ? ਕੀ Gurdas Maan ਨੂੰ ਵਿਵਾਦਾਂ ਵਿੱਚ ਫਸਾਉਣ ਦੀ ਸੀ ਸਾਜ਼ਿਸ਼? ਕੀ ਧਰਮ ਨੂੰ ਮੋਹਰਾ ਬਣਾ ਕੇ ਕੀਤਾ ਜਾ ਰਿਹਾ ਹੈ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ? ਹੂ ਬਹੂ ਹਰਮੰਦਰ ਸਾਹਿਬ ਦਾ ਸੈੱਟ ਬਣਾ ਕੇ ਕਿਉਂ ਕੀਤੀ ਜਾ ਰਹੀ ਹੈ ਇਸ ਪਵਿੱਤਰ ਸਥਾਨ ਦੀ beadbi? ਪੱਛਮ ਬੰਗਾਲ ਵਿੱਚ ਦੁਰਗਾ ਪੂਜਾ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪੱਛਮ ਬੰਗਾਲ ਦੀ ਰਾਜਧਾਨੀ ਕੋਲਕਾਤਾ ਵਿੱਚ ਕਈ ਤਰ੍ਹਾਂ ਦੇ ਪੰਡਾਲ, ਕਈ ਤਰ੍ਹਾਂ ਦੇ ਸੈੱਟ ਵੀ ਲਗਾਏ ਜਾਂਦੇ ਨੇ, ਜਿਹੜੇ ਕਿ ਉੱਥੇ ਦੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ। ਤੇ ਇਸ ਵਾਰ ਕੋਲਕਾਤਾ ਵਿੱਚ ਤਿਆਰ ਕੀਤਾ ਗਿਆ ਹੈ Golden Temple, ਯਾਨੀ ਕਿ ਸ਼੍ਰੀ ਹਰਿਮੰਦਰ ਸਾਹਿਬ ਦਾ ਹੂਬਹੂ ਦਿਖਣ ਵਾਲਾ ਸੈੱਟ। ਇਹਨਾਂ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਸੈੱਟ ਨੂੰ ਬਿਲਕੁਲ ਹਰਿਮੰਦਰ ਸਾਹਿਬ ਵਰਗਾ ਸਜਾਇਆ ਗਿਆ ਹੈ ਤੇ ਲੋਕਾਂ ਵੱਲੋਂ ਦਰਬਾਰ ਸਾਹਿਬ ਦੀ ਮਰਿਆਦਾ ਤੇ ਪਵਿੱਤਰਤਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਪੈਰਾਂ ਵਿੱਚ ਬੂਟ ਚੱਪਲਾਂ ਪਾ ਕੇ ਇਹਨਾਂ ਮੰਦਬੁੱਧੀ ਲੋਕਾਂ ਨੇ ਇਸ ਨੂੰ ਆਕਰਸ਼ਣ ਦਾ ਕੇਂਦਰ ਬਣਾਇਆ ਹੋਇਆ ਹੈ। ਹੁਣ ਜਿਨ੍ਹਾਂ ਦੇ ਪੈਰ ਨੰਗੇ ਨਾ ਹੋਣ ਤੇ ਉਹਨਾਂ ਦਾ ਸਿਰ ਕਿਵੇਂ ਢੱਕਿਆ ਹੋ ਸਕਦਾ ਹੈ? ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ ਇਹਨਾਂ ਅਕਲ ਤੋਂ ਮੰਦ ਲੋਕਾਂ ਵੱਲੋਂ ਕੀਤੀ ਜਾ ਰਹੀ ਮੰਦਭਾਗੀ ਘਟਨਾ ਦਾ ਸੱਚ। ਇਸੇ ਸੈੱਟ ਦੇ ਆਰਗੇਨਾਈਜ਼ਰਸ ਵੱਲੋਂ ਇੱਕ ਇਵੈਂਟ ਵੀ ਕਰਵਾਇਆ ਜਾ ਰਿਹਾ ਹੈ, ਜਿੱਥੇ ਮੰਨੇ ਪਰਮੰਨੇ ਪੰਜਾਬੀ ਗਾਇਕ Gurdas Maan ਨੇ ਵੀ ਪਰਫਾਰਮ ਕਰਨਾ ਸੀ, ਪਰ ਦਰਬਾਰ ਸਾਹਿਬ ਦੇ ਸਰੂਪ ਦੀ ਇਸ beadbi ਨੂੰ ਵੇਖ ਕੇ Gurdas Maan ਨੇ ਸਾਫ਼ ਨਾ ਕਰ ਦਿੱਤੀ ਤੇ ਆਪਣੀ ਟੀਮ ਨਾਲ ਕੋਲਕਾਤਾ ਏਅਰਪੋਰਟ ਤੋਂ ਹੀ ਵਾਪਸ ਆ ਗਏ। ਸਾਡੇ ਦੇਸ਼ ਵਿੱਚ ਹਰ ਧਰਮ ਤੇ ਉਸ ਧਰਮ ਦੀਆਂ ਭਾਵਨਾਵਾਂ ਦਾ ਸਤਿਕਾਰ ਸਾਡੇ ਦੇਸ਼ ਦੀ ਪਹਿਚਾਣ ਹੈ ਤੇ ਸਾਡੇ ਇਸ ਦੇਸ਼ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਹੋਣਾ ਵੱਡੇ ਸਵਾਲ ਖੜੇ ਕਰ ਦਿੰਦਾ ਹੈ।
Gurdas Maan ਨੇ ਇਹ ਸ਼ੋਅ ਨਾ ਕਰਕੇ ਆਪਣੇ ਧਰਮ ਲਈ ਪੱਕੇ ਹੋਣ ਦਾ ਇੱਕ ਪ੍ਰਮਾਣ ਦਿੱਤਾ ਹੈ। ਹਰਮੰਦਰ ਸਾਹਿਬ ਹਰ ਪੰਜਾਬੀ ਦੀ ਆਸਥਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਇੱਕ ਪੰਜਾਬੀ ਹੋਣ ਦੇ ਨਾਤੇ ਅਸੀਂ ਕਾਨੂੰਨ ਅੱਗੇ ਇਹੀ ਗੁਹਾਰ ਲਗਾਉਂਦੇ ਹਾਂ ਕਿ ਧਰਮ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੇ ਇਹਨਾਂ ਬੇਅਕਲਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ 'ਚ ਹੋਣ ਜਾ ਰਹੀ ਜ਼ਿਮਨੀ ਚੋਣ ਦੀ ਹਰ ਅਪਡੇਟ ਜਾਣਨ ਲਈ ਦੇਖੋ ਹਰ ਸ਼ਾਮ ਚਾਰ ਵਜੇ ਸਿਆਸੀ ਚਾਰ।